ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਹੁਣ ਆਪਾਂ ਚੱਲੇ ਆ ਇੱਥੋਂ ਵਡਭਾਗ ਸਿੰਘ ਦਾ ਮੱਥਾ ਟੇਕ ਲਿਆ ਆ, ਧੌਲੀ ਧਾਰ ਥੱਲੇ ਇਸ਼ਨਾਨ ਕਰ ਲਿਆ ਵਾ ਤੇ ਪੰਜ ਇਸ਼ਨਾਨਾਂ।
ਵਾਹ।
ਤੇ ਹੁਣ ਆਪਾਂ ਚੱਲੇ ਆ ਇੱਥੋਂ ਮਕਲੋਡਗੰਜ ਤੇ ਉਹ ਘੁਮਾਉਣੇ ਆ ਹੁਣ ਮੰਮੀ ਨੂੰ। ਤੇ ਇੱਥੋਂ ਦੱਸ ਰਿਹਾ ਵਾ 2 ਘੰਟੇ ਤੇ 35 ਮਿੰਟ, 2.5 ਘੰਟੇ ਦਾ ਰਸਤਾ ਦੱਸ ਰਿਹਾ ਮਕਲੋਡਗੰਜ ਦਾ।
ਢਾਈ ਘੰਟੇ ਹਾਂ।
ਹਾਂ, ਕਿੰਨੇ ਮੰਕੀ ਉਹ ਵੇਖੋ।
ਇੱਥੇ ਸੁੱਟ ਦੋ ਕੱਢ ਕੇ ਡਾਈਪਰ।
ਸਵਾ ਛੇ ਤੁਰੇ ਸੀਗੇ ਤੇ ਹੁਣ 7 ਵੱਜ ਗਏ ਨੇ ਫਿਲਹਾਲ ਤੇ ਜਾ ਰਹੇ ਆ ਜੇ। ਹਰਗੁਣ ਸੌਂ ਗਈ ਆ ਤੇ ਮੰਮੀ ਸੁੱਤੇ ਕਿ ਜਾਗਣ ਦੇ ਮੰਮੀ?
ਹੂੰ। ਨਹੀਂ ਨਹੀਂ
ਅੱਛਾ, ਮੈਂ ਕਿਹਾ ਮੰਮੀ ਸੌਂ ਗਏ ਆ ਵੀ। ਤੇ ਹੁਣ ਹਨੇਰਾ ਕਾਫੀ ਹੋ ਗਿਆ ਇਸ ਟਾਈਮ, 7 ਵੱਜ ਗਏ ਆ ਪੂਰੇ। ਤੇ ਕਹਿੰਦੇ ਆ ਵੀ 2 ਘੰਟੇ ਤੱਕ ਪਹੁੰਚ ਜਾਗੇ, ਲੋਕੇਸ਼ਨ ਦੱਸ ਰਹੀ ਹੈ 2 ਘੰਟੇ ਤੱਕ ਤੁਸੀਂ ਪਹੁੰਚ ਜਾਓਗੇ। ਜਾਈ ਜਾਂਦੇ ਆ।
ਲੋਕੇਸ਼ਨ ਵਿਚਾਰੀ ਚੰਗੀ ਆ ਹਨਾ, ਦੱਸੀ ਜਾਂਦੀ।
ਆ ਹੋਰ ਕੀ ਆ, ਇਹਨਾਂ ਨੇ ਪਹਾੜ ਜਿਹਾ ਕੱਟਿਆ, ਕਿੱਡਾ ਵਧੀਆ ਲੱਗਣ ਦਿਆ ਈ ਹਨਾ।
ਗੁਫਾ ਕੀ ਗੁਫਾ ਪਾਣੀ ਚ ਆਉਣੀ
ਇਹ ਗੁਫਾ ਨਹੀਂ ਆ, ਆ ਪਾਣੀ ਸੰਬੰਧ ਆ ਈ।
ਡਿੱਗਦਾ ਪਿਆ ਉੱਥੇ।
ਆ ਸਹੀ ਗੱਲ ਆ।
ਮੀਂਹ ਆ ਗਿਆ ਮੀਂਹ।
ਮੀਂਹ ਆ ਗਿਆ ਮੀਂਹ। ਤੂੰ ਰੁਕਣਾ ਲੱਗੇ, ਚੱਲ ਇਹਨੂੰ ਰੁਕਿਆ ਰਹਿਣ ਦੇ, ਰਾਜੂ ਨੂੰ ਰੁਕਿਆ ਰਹਿਣ ਦੇ। ਲਵਲੀ ਨੂੰ ਮਨ ਖਰਾਬ ਹੁੰਦਾ ਉਹਦਾ ਤੇ ਉਹਨੇ ਚਿਰ ਆਪਾਂ ਰੋਟੀ ਖਾ ਲਈ ਇੱਥੇ ਢਾਬੇ ਤੇ ਰੁਕੇ ਹੋਏ ਆ। ਆਟੇ ਦੀ ਨਾ ਬਸ ਸਹੀ ਹੈ, ਠੀਕ ਹੈ, ਰੋਟੀ ਸੌਫਟ ਹੀ ਹੈ। ਇੱਕ ਤੇ ਆਹ ਬੜਾ ਰੌਲਾ ਪਾਉਂਦੇ ਖੜ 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 ਖੜ, ਇਹਨੇ ਇਹਨਾਂ ਦਾ ਇਹਨੂੰ ਲਾ ਦੇਣ ਚੰਗਾ ਜੀ। ਹੈਂ ਹਾਂਜੀ ਆ ਟੋਟੀ ਤੇ ਐਵੇਂ ਸਾਡੇ ਐ ਜੋੜੇ ਵੱਲ ਧਿਆਨ ਪਾ, ਉਸ ਟਾਈਮ ਅਸੀਂ ਰੁਕ ਗਏ, ਅਸੀਂ ਆਖਿਆ ਇੱਥੋਂ ਰੋਟੀ ਖਾਣੀ ਬਸ। ਨਹੀਂ ਵੀ
ਪੰਜਾਬੀ ਢਾਬਾ।
ਹਰਗੁਣ ਕਹਿੰਦੀ ਮਾਸੀ ਆਏ।
ਪੰਜਾਬੀ ਢਾਬਾ ਹੈਂ ਅੱਛਾ, ਇੱਧਰ ਉਦਾਂ ਵੀ ਸਫਾਈ ਬਹੁਤ ਹੈ ਯਾਰ, ਸਫਾਈ ਸਫੂਈ ਉਦਾਂ ਥੋੜਾ ਧਿਆਨ ਰੱਖਦੇ ਆ।
ਕਹਿੰਦੀ ਮਾਸੀ ਆ।
ਕੰਮ ਓਕੇ ਪੂਰਾ ਵੇਖੋ। ਇੱਥੋਂ ਦੁੱਧ ਲੈ ਲਈਏ ਹੁਣ। ਮੈਂ ਕਿਹਾ ਗੱਡੀ ਉਹ ਲਈ ਕਿਲੋ ਕਰ ਦੋ। ਮਹਾ ਟਾਈਮ ਹੀ ਸਾਢੇ ਕੁ ਨੌ ਦੇ ਲੱਗ ਚਾਗੇ ਹੋ ਗਏ ਤੇ ਮੈਂ ਕਿਹਾ ਮੁੜ ਕੇ ਨਾ ਮਿਲੇ ਨਾ ਵੀ ਤੇ ਲੈ ਚੱਲੀਏ। ਮੈਂ ਕਿਹਾ ਪਹੁੰਚਦੇ ਆਪਾਂ ਗਏ ਆ ਸਾਢੇ ਨੌ ਹੋ ਗਏ ਹੈ, 9:35 ਹੋ ਗਏ ਆ ਤੇ ਪਹੁੰਚ ਗਏ ਆ।
ਟਾਈਮ ਟਾਈਮ ਹੋ ਗਿਆ ਸਾਢੇ ਨੌ, ਨੌ ਪੈਂਤੀ, ਹਾਂਜੀ ਨੌ ਪੈਂਤੀ।
ਤੇ ਹੁਣ ਇੱਥੋਂ ਪਹਿਲਾਂ ਹੋਟਲ ਦੇਖ ਲੈਂਦੇ ਕੋਈ ਛੋਟਾ ਜਿਹਾ ਨਾਰਮਲੀ, ਕਿਉਂਕਿ ਇੰਨੇ ਪੈਸੇ ਦੇ ਨਹੀਂ ਖਰਚਣੇ ਹੈਗੇ। ਲੈ ਵੀ ਕੱਢ ਲਿਆ ਵਾ ਸਮਾਨ ਤੇ ਰਾਤ ਗੱਡੀ ਲਾਉਣੀ ਹੈ ਨਾ, ਤੇ ਸਾਰੀ ਰਾਤ ਤੇ ਕੱਲ ਦੇ 12 ਵਜੇ ਤੱਕ ਗੱਡੀ ਲਾਉਣੀ ਜਿੱਦਾਂ 400 ਰੁਪਈਆ ਜੀ। ਉਹ ਰੂਮ ਨੇ ਨਹੀਂ ਉਹਨੇ ਧੁੱਕੀ ਕੱਢੀ ਵੀ ਜਿੰਨੀ ਉਹਨੇ ਗੱਡੀ ਵਾਲੇ ਨੇ ਪਾਰਕਿੰਗ ਦੇ ਵਿੱਚ ਲਾਉਣ ਵਾਸਤੇ ਗੱਡੀ ਧੁੱਕੀ ਕੱਢਤੀ, 400 ਰੁਪਈਆ ਲੈ ਲਿਆ ਯਾਰ, ਕਮਾਲ ਹੋ ਗਈ ਹੈ। ਤੇ ਇੱਧਰ ਆ ਗਏ।
ठीक है बिल दे दी मैंने करता ना।
ਠੀਕ ਠੀਕ ਠੀਕ, ਲੈ ਵੀ ਇੱਧਰ ਆ ਗਏ।
सामान जी पड़े हैं इसमें ही अलमारी में।
ਠੀਕ ਜੀ, ਠੀਕ ਹੈ, ਓਕੇ।
और उतारना होगा तो दो।
ਆਹ ਵਾਲਾ ਰੂਮ ਲਿਆ, ਪਹਿਲਾਂ ਬਿੱਲ ਪੇ ਕਰ ਦਈਏ ਇਹਦਾ ਵੀ। ਵੇਖੋ ਕਿੰਨੀ ਖੁਸ਼ ਹੁੰਦੀ, ਵੇਖੀ ਵੇਖੀ ਵੇਖੀ।
ਤੇਰੀ ਭਲੀ ਹੋ ਜੇ। ਲੈ ਵੀ ਰੂਮ ਫਸਟ ਕਲਾਸ ਮਿਲ ਗਿਆ ਆਪਾਂ ਨੂੰ। ਠੀਕ ਆ ਜੀ ਕਰੋ ਚੈੱਕ ਮੰਮੀ ਤੇ ਬਹਿ ਗਈ ਮੰਮੀ ਥੱਕ ਗਈ।
ਮੈਂ ਹੀ ਦਾਦੀ ਪੋਤੀ ਹੁੰਦਿਆਂ ਸਾਰੇ ਬਾਹਰ ਵੜ ਗਈਆਂ ਕੰਬਲ
ਹਾਂ ਕਿੱਦਾਂ ਸਾਹ ਸੁੱਕੇ ਕਣੀ ਚੜ੍ਹਾਈ ਤੋਂ? ਮੈਂ ਕਹਿੰਦਾ
ਬਹੁਤ
ਬਹੁਤ ਜ਼ਿਆਦਾ।
ਬਹੁਤ ਖਤਰਨਾਕ ਕੰਮ।
ਉਹਦੇ ਯਾਦ ਹੋਈ ਜਿਹੜੀ ਕਹਿ ਰਹੀ
ਆਂਟੀ ਨੂੰ ਠੰਡ ਲੱਗਣ ਦੀ ਕਹਿੰਦੇ ਮੈਨੂੰ ਰਜਾਈ ਕੱਢ ਦੋ।
ਬਹੁਤ ਚੜ੍ਹਾਈ ਹੈਗੀ।
ਉਹ ਯਾਦ ਹੋਈ
ਚੜ੍ਹਾਈ ਬਹੁਤ ਹੈ ਨਾ ਮੰਮੀ।
ਹੂੰ ਬੜੀ ਚੜਾਈ
ਸੱਚੀ ਗੱਲ ਮੈਂ ਝੂਠ ਨਹੀਂ ਬੋਲਦਾ ਮੈਂ ਕਦੀ ਘਬਰਾਇਆ ਨੀ ਨਾ ਤੈਨੂੰ ਪਤਾ ਮੈਂ ਡਰਾਈਵਰੀ ਤੋਂ ਕਦੀ ਨਹੀਂ ਘਬਰਾਉਂਦਾ ਵੀ।
ਆ ਚਲਾ ਲੈਣਾ
ਭਾਵੇਂ ਜੋ ਮਰਜ਼ੀ ਟਰੱਕ ਗਾੜੀ ਆ ਜਾਏ ਜੋ ਮਰਜ਼ੀ ਹੋ ਜਾਏ ਪਰ ਅੱਜ ਮੇਰੇ ਵੀ ਸਾਹ ਸੁੱਕੇ ਸੀ ਜਿਹੜੀ ਚੜ੍ਹਾਈ।
ਮੇਰੇ ਹਿਸਾਬ ਨਾਲ ਨਾਲੇ ਇੱਕ ਪਤਾ ਕੀ ਰਾਤ ਆ ਨਾ ਰਾਤ ਨੂੰ
ਉਹ ਰਾਹ ਨਹੀਂ ਆਏ ਯਾਰ ਇਹ ਇਹ
ਇਹ ਰਾਹ ਵੀ ਦੂਜਾ ਹੈ ਨਾ
ਥੋੜਾ ਜ਼ਿਆਦਾ ਹੁੰਦਾ ਵਾ।
ਗਲਤ ਰਾਹ ਆਏ ਅਸੀਂ ਅਸੀਂ ਇਹ ਜਿਹੜਾ ਮਤਲਬ ਗੁਰਦੁਆਰਾ ਸਾਹਿਬ ਗਏ ਨਾ ਉਸ ਤੋਂ ਮੁੜ ਕੇ ਦੂਜੇ ਰਸਤੇ ਪੈ ਗਏ ਨਾ ਉਹਦਾ ਕਰਕੇ ਤਾਂ ਜ਼ਿਆਦਾ ਚੜ੍ਹਾਈਆਂ ਆਈਆਂ। ਇੱਧਰੋਂ ਥੋੜ੍ਹੀ ਚੜ੍ਹਾਈਆਂ ਆਉਣੀਆਂ ਨਾ ਬਸ ਹੁਣ ਕੋਈ ਚੜ੍ਹਾਈ ਨਹੀਂ। ਇੱਧਰ ਕੋਈ ਚੜ੍ਹਾਈ ਨਹੀਂ ਇੱਕ ਚੜ੍ਹਾਈ ਵੀ ਨਹੀਂ ਆਉਣੀ
ਹੁਣ ਜਿੱਧਰੋਂ ਜਾਣਾ ਉਧਰੋਂ ਨਹੀਂ
ਇਧਰੋਂ ਘੱਟ ਆ
ਇੱਕ ਵੀ ਨਹੀਂ ਆਉਣੀ।
ਲਵਲੀ ਵੀ ਪਿੰਕ ਪਰਸ ਚੋਂ ਕੱਢੀ ਚਾਰ
ਹੁਣ ਠਾਹ ਨੂੰ ਉਤਰਨਾ ਹੀ ਆ ਬਸ ਮਾੜਾ ਜਿਹੜਾ ਉਤਰਨਾ ਹੈ।
ਚਾਰਜ ਚੇਂਜ ਕਿੰਨੇ ਕਰਨਾ?
ਹੁਣ ਆਪਾਂ ਦੋ ਵਾਰੀ ਨੀਚੇ ਨੂੰ ਉਤਰਨਾ ਹੀ ਆ ਬਸ। ਇੱਧਰ ਤੇ ਭਰਾਵਾ ਬਹੁਤ ਚੜ੍ਹਾਈ ਆਈ ਮੱਤ ਵੱਜ ਗਈ।
ਰੈੱਡ ਲੀਡ ਕੱਢ ਦੇ ਤੇ ਨਾਲੇ ਪਾਣੀ
ਇਧਰੋਂ ਤਾਂ ਨੂੰ ਵੇਖੇ ਕਿੰਨੇ ਤਾਂ
ਇੱਧਰ ਕਿਆ ਹੀ ਬਾਤ ਏ। ਇੱਧਰ ਨੂੰ ਵੇਖੋ ਕੌਣ ਸੌਂਦਾ ਲਵਲੀ ਹੋਣੀ ਜਾਂ ਫਿਰ ਅਸੀਂ। ਐਸ਼ਾ ਐਸ਼ਾ ਹੈ?
ਕੱਲੀ ਲੀਡ ਚਾਹੀਦੀ ਹੋ
ਨਹੀਂ
ਉਹ ਵੀ ਪੀ ਤੇ
ਚੱਲ ਰਾਜੂ ਏਦਾਂ ਕਰ ਮੇਰੀ ਗੱਲ ਸੁਣ ਮੈਨੂੰ ਲਵਲੀ ਨੇ ਦੱਸਿਆ ਵੀ ਰਾਜੂ ਨੂੰ ਨਹਾਤੇ ਨੂੰ ਕਿੰਨੇ ਦਿਨ ਹੋ ਗਏ। ਇਹਨੂੰ ਨਹਾ ਜਰਾ ਪਹਿਲਾਂ।
ਨਹੀਂ ਨਹੀਂ ਸਵੇਰੇ ਨਹਾ ਕੇ ਆਏ
ਤੇ ਸਵੇਰੇ ਨਾ
ਨਹੀਂ ਠੰਡ ਬੜੀ ਕਰਾ।
ਨਹੀਂ ਗੀਜ਼ਰ ਲੱਗਾ ਨਹਾ ਸਕਦੇ ਆ।
ਨਹਾ ਸਕਦੇ ਨਹਾ ਸਕਦੇ।
ਹਲੇ ਧੋਈ ਦਾ ਥੱਲੇ ਨਾ ਕਹਿੰਦੇ ਤੁਹਾਡੇ ਸਾਹਮਣੇ
ਆ ਇਹ ਤੇ ਗੱਲ ਹੈਗੀ ਇਹ ਵੀ ਗੱਲ ਸਹੀ ਹੈ।
ਆਹ ਨਹੀਂ ਲੱਗਣਾ ਇੱਥੇ ਹਨਾ
ਕਿੱਥੇ? ਇਹਦੇ ਉਹ ਲਾਇਆ ਗਾੜੀ ਬਲੈਕ ਕਲਰ ਦਾ ਲੈ- ਲਿਆਂਦਾ ਸਹੀ।
ਆ ਨਹੀਂ ਨਹੀਂ ਆ ਨਹੀਂ ਲੱਗਣਾ ਇਹ ਲੱਗ
ਲੱਗ ਜਾਣਾ। ਇਹ ਨਹੀਂ ਆ ਨਹੀਂ ਆ ਨਹੀਂ ਬਲੈਕ ਕਲਰ ਦਾ ਲਾਵਾਂਗੇ ਤੇ।
ਆ ਲੱਗਾ ਇੱਧਰ ਪਲੱਗ
ਨਹੀਂ ਪਲੱਗ ਤੇ ਲੱਗਾ ਵਾ।
ਉਹਦੇ ਹਲ ਵੇਖੋ।
ਉਹ ਖੁਸ਼ ਹੋਣ ਡਈ ਪੂਰੀ ਉਹ। ਰਾਜੂ ਗਿਆ ਹੋਇਆ ਪਾਣੀ ਲੈਣ ਵਾਸਤੇ ਕਿਉਂਕਿ ਗੱਡੀ 'ਚ ਰਹਿ ਗਈ ਬੋਤਲ ਤੇ ਮਾਤਾ ਨੇ ਖਾਣੀ ਦਵਾਈ ਤੁਹਾਨੂੰ ਪਤਾ ਮਾਤਾ ਦੀ ਫੇਵਰੇਟ ਆ ਦਵਾਈ ਉਹ ਫਿਰ ਖਾਂਦੇ ਹੁੰਦੇ।
ਹੁਣ ਦੱਸ ਉਹ ਹੁਣ ਜਿਹੜੇ ਡਾਕਟਰ ਨੇ ਦੱਸੀ ਆ ਖਾਣੀ ਪੈਣੀ।
ਆਈ ਨੀ।
ਇਹਨੂੰ ਕਿੱਡੇ ਚਾਅ ਚ
ਉਹਨੂੰ ਚਾਅ ਤਾਂ ਚੜ੍ਹਿਆ ਕਦੋਂ ਦੀ ਗੱਡੀ 'ਚ ਹੀ ਨਾ।
ਹਾਂ।
ਉਹਨੂੰ ਇਹ ਵੀ ਹੁਣ ਮੈਂ ਬਾਹਰ ਨਿਕਲੀ ਆ ਘੁੰਮਾਂ।
ਹੋਰ ਕਿਹਨੂੰ ਚਾਹੀਦੀ ਦਵਾਈ ਹੁਣ?
ਇਹਨੇ ਖਾਣੀ ਆ।
ਤੂੰ?
ਦਰਦ ਦੀ ਗੋਲੀ
ਹਾਂਜੀ
ਉਹਨੇ ਵੀ ਖਾਣੀ ਮੈਂ ਵੀ ਖਾਣੀ ਸਾਰਿਆਂ ਨੇ
ਮੰਮੀ ਧੌਣ ਪੀੜ ਵਾਲੀ ਸੱਚ ਤੂੰ ਖਾਧੀ ਕਿ ਨਹੀਂ
ਨਾ
ਲੈ।
ਹਟ ਗਈ ਧੌਣ ਪੀੜ?
ਹੁੰਦੀ ਰਹੀ ਓਦਾਂ ਪਰ ਮੈਂ ਕਿਹਾ ਕੀ ਖਾਣੀ ਹੈ
ਆ ਲੈ।
ਬਾਅਦ ਚ ਹਟ ਉੱਡ ਗਈ।
ਉਹ ਹੱਥ ਕਰਕੇ ਬੈਠੀ ਮੈਂ।
ਹਾਂ ਹੁਣ ਹੁੰਦੀ ਓਦਾਂ ਥੋੜੀ ਜਿਹੀ
ਉਹ ਵੀ ਜਾਣ ਗਈ
ਅੱਛਾ।
ਗੱਡੀ 'ਚ ਜ਼ਿਆਦਾ ਹੁੰਦੀ
ਖਾਣੀ ਹੋਣੀ ਲੱਗਦਾ।
ਹੈਂ ਫੇਵਰੇਟ
ਨਹੀਂ ਨਹੀਂ ਖਾਣੀ ਆ। ਪਈ ਹੋਈ ਸ਼ੀਸ਼ੀ ਜਿਹੀ ਪੀਣ ਵਾਲੀ ਜਿਹੜੀ।
ਨਹੀਂ ਰਹਿਣ ਦੇ ਸਵੇਰੇ ਸਗੋਂ ਜਾਣ ਲੱਗਿਆ ਖਾ ਲੈਣਗੇ ਜਿੱਦਣ ਵਾਪਸ ਜਾਣਗੇ
ਕੱਲ ਹਾਂ।
ਚੱਲ ਵੇਖ ਲਈ ਜਦੋਂ ਖਾਣੀ ਖਾਣੀ। ਕੀ ਕਹਿਣ ਡਈ ਆ? ਮੈਂ ਨਹੀਂ ਖੋਲ੍ਹ ਕੇ ਦੇਣਾ ਸ- ਉਦੋਂ ਦੀਆਂ ਚੀਜ਼ੀਆਂ ਖਾਣ ਡਈ ਆ।
ਪਰ ਅੱਜ ਕੱਲ ਹੋਣ ਹੀ ਬੜੇ ਪਏ ਮਹਾਰਾਜ ਮਿਹਰ ਕਰੇ
ਉਦੋਂ ਦੀਆਂ ਚੀਜ਼ੀਆਂ ਖਾਣ ਡਈ ਕੀ ਖਾਧਾ ਰਾਹ ਚੋਂ?
ਮੈਂ
ਸਾਰਿਆਂ ਦੇ।
ਹੁਣ ਨਹੀਂ ਖਾਣਾ ਇਹ ਦੇ ਦੇ ਬਸ
ਕੀ ਸੁੱਟੀ ਜਾਣੀ
ਵਿਚਾਰੇ ਕੀ
ਸੁੱਟ ਓਏ।
ਬੈੱਡ ਤੇ
ਸੋਚ ਕੇ ਘਰੋਂ ਨਿਕਲੇ ਹੋਣੇ।
ਇਹ ਖਾ ਗੰਦਾ। ਕਿੱਦਾਂ? ਗੰਦਾ। ਕਿੱਦਾਂ ਕਰੀਦਾ ਵਾ?
ਫੇਰ ਕਰਦੇ ਹਰਗੁਣ ਫੇਰ ਕਰਦੇ।
ਐ ਗੰਦਾ। ਹਰਗੁਣ ਕਰਕੇ ਦੱਸ ਦਿਓ ਸਾਰਿਆਂ ਨੂੰ ਕਿੱਦਾਂ ਗੰਦਾ ਕਰੀਦਾ। ਬੱਗਾ ਮੇਰਾ ਬੱਗਾ ਤੇ ਬਹੁਤ ਸ਼ੈਤਾਨੀ ਕਰਦਾ ਹੁਣ।
ਪਾਣੀ ਕੀ ਸੁੱਟਿਆ ਨੇ ਮੂੰਹ 'ਚ ਕਰਦੀ ਆ।
ਹੈ?
ਓਏ।
ਗੰਦਾ।
ਆ ਕੀ ਆ?
ਹੈ?
ਨਹੀਂ
ਬੋ ਆਈ ਆ?
ਨਹੀਂ ਕੀਤੀ ਨਹੀਂ ਡਾਈਪਰ
ਕਾਹਦੀ ਆਈ ਆ? ਹੈ?
ਕੀ ਕਹਿੰਦੀ ਹੈ ਉਹਦੇ ਚ
ਉਹਦੇ ਚ ਵਾ।
ਐ ਨਹੀਂ ਬਗੜਾ ਮੇਰਾ ਨਹੀਂ ਕਿਤੇ ਰਾਜਾ।
ਪਤਾ ਮੈਂ ਸੋਹਣਾ ਸ਼ੂਟ ਗਰਮ ਚਲਦੀ ਆ।
ਗੰਦਾ ਹੈ।
ਕਰਾਂ
ਕਰ ਦੋ। ਉਹ ਉਹ ਦੋਵੇਂ ਦੋਵੇਂ। ਉਹ ਵੇ ਰਿਮੋਟ
ਸੌਂ ਜਾ ਹੁਣ ਸੌਣ ਦਾ ਟਾਈਮ ਹੋ ਗਿਆ ਚਲੋ ਸੌਈਏ।
ਬੜਾ ਬਸ ਲੱਗੇ ਕਰਾਂ ਨੂੰ
ਕੱਲ ਫਿਰ ਝੂਟਾ ਨੀ ਲੈਣਾ। ਉਹ ਵੇਖ ਵਈ
ਉਹ ਗਿਆ ਤੇਰਾ ਕੱਟ ਉਦੋਂ ਯਕਦਮ ਆਏ ਤੇ
ਆਲ
ਹੂੰ।
ਹਾਂ ਅਸੀਂ ਤੇ ਦਾਦੀ ਪੋਤੀ ਆਉਂਦੇ ਕਿਤੇ ਰਜਾਈ ਚ ਕੰਬਲ ਚ ਲੁਕੀਆਂ ਹੈਂ?
ਹੁਣ ਨੀ ਚਾਹੀਦੀ ਲੋੜ।
ਹੁਣ ਨਹੀਂ ਇੰਨੀ ਪੈਣੀ ਹਨਾ?
ਹੁਣ ਨੀ ਨਾ।
ਕੀ ਆ?
ਤੁਹਾਨੂੰ ਕਿਹਾ ਸੀ।
ਜਦੋਂ ਇੱਕਦਮ ਅੰਦਰ ਆਏ ਨਾ ਉਦੋਂ ਇੰਨੀ ਠੰਡ ਲੱਗੇ।
ਬੈਗ ਬੂਗ ਉੱਧਰ ਕਰਦੀ ਕਿ ਸਾਈਡ ਤੇ ਇੱਥੇ ਰਾਹ ਖਾਲੀ ਕਰ ਦੂੰਗਾ
ਹਿਸਾਬ ਨਹੀਂ ਮੈਂ ਕਿਹਾ ਰਜਾਈ ਕੱਢ ਦੋ ਮੈਨੂੰ। ਹਾਂ। ਆਹ ਫੋਨ ਦੇ
ਚੇਂਜ ਕਰਨਾ ਕਹਿਣ ਦੇ
ਹੈਂ
ਹਾਂ ਵੇ ਪਿਆ ਲਿਫਾਫੇ।
ਦੁੱਧ ਬਣਾ ਦੋਗੇ?
ਆ ਵੀ ਲਿਫਾਫੇ ਦੇ ਵਿੱਚ ਕਿੱਥੇ? ਓਏ ਰਾਜੂ ਪਾ ਤੂੰ ਹੀ ਲਿਆਂਦਾ ਦੁੱਧ ਆਈ
ਹਾਂ ਪਿਆ
ਨਹੀਂ ਕੈਟਲ ਚ ਗਰਮ ਕਰ ਦੋ।
ਇੱਕ ਪੈਕਟ ਗਰਮ ਕਰ ਲਿਓ ਇੱਕ ਨਾ ਕਰੋ ਫਿਰ।
ਸਾਰਾ ਹੀ?
ਇੱਕ ਹਾਂ ਇੱਕੋ ਹੀ ਗਰਮ ਕਰ ਲਓ। ਨਹੀਂ ਤੇ ਜੇ ਦੋਵੇਂ ਪਾਉਣੇ ਫਿਰ ਦੁੱਧ ਜ਼ਿਆਦਾ ਸੜ ਜਾਣਾ ਕੇਟਲ ਦੇ ਨਾਲ ਚੰਬੜ ਜਾਣਾ ਜ਼ਿਆਦਾ।
ਇੱਕ ਪਾ ਲਓ ਇੱਕ ਪਾ ਲਓ ਫ੍ਰਿਜ ਤੇ ਰਖਾ ਲਓ ਹੂੰ ਪੁੱਛ ਲੈ ਵੀ ਫ੍ਰਿਜ ਹੈਗੀ
ਹਰਗੁਣ ਸਟਾਰ ਪਲੱਸ ਵੇਖਣ ਦੀ ਨਾਟਕ।
ਹਰ ਗੁਣ ਦਾ ਫੇਵਰੇਟ
ਜਾਂ ਫੜੀ ਕੈਟਲ ਫੜ ਰਾਜੂ।
ਹਾਂ।
ਲੈ ਕੈਟਲ ਫੜਾਈ।
ਆ ਇਹਨੇ ਕਿ ਆਪਣਾ ਉਧਰ ਦਾ
ਉਹ ਵੇਖ ਲਈ ਮੋੜ ਦੀ ਤੇ
ਕੀ?
ਉਹ ਨਾਟਕ ਇਹਨੇ ਬਦਲਿਆ।
ਮੰਜੇ ਤੇ ਰੱਖ ਦੇ
ਆਹੋ।
ਇਹਨੇ ਕਿੱਥੋਂ ਬਦਲਿਆ?
ਰਿਮੋਟ ਤੇ ਦੇਖੋ।
ਲਓ ਜੀ ਦੂਧ। ਡੋਲੀ ਬਾਈ ਆ ਗਿਆ।
ਹਾਏ ਅੱਗੇ ਵੇਲਾ।
ਇਹਦੇ ਡੋਲੀ ਬਾਈ ਆ ਗਿਆ ਡੋਲੀ ਬਾਈ ਵਾਲਾ ਮੁੰਬਈ ਵਾਲਾ ਨਹੀਂ ਐ ਨੀ ਕਰਦਾ ਐ ਕਰਕੇ।
ਹਾਂ। ਹੂੰ।
ਵੇਖਿਆ ਨੀ ਮੁੰਬਈ ਦਾ ਵਾ ਉਹ ਬੜਾ ਫੇਮਸ ਆ। ਉਹ ਭਰਾਵਾ ਜੋ ਚਾਹ ਦੇ ਦੁੱਧ ਪਾਉਂਦਾ ਨਾ ਧਾਰ ਜਮਣ ਆਪਣੀ ਜੀਭ 'ਚ ਲਾਈ ਜੂ।
ਮੈਂ ਨਹੀਂ ਵੇਖਿਆ। ਹੈ?
ਆ ਇਦਾਂ ਕਰਦਾ ਪਰ ਲਾਉਂਦਾ ਤਾਂ ਨਹੀਂ ਲਾਗੇ ਜੇ ਖੜਦਾ ਉਹ।
ਅੱਛਾ।
ਠੀਕ ਆ ਖੜਦਾ ਹੁਣ
ਨਹੀਂ ਝੂਠੀ ਕਰਦਾ ਨਹੀਂ ਹੁੰਦਾ। ਆਹ ਕਿਹੜਾ ਨਾਟਕ?
ਹਰਗੁਣਾ ਨੋ।
ਆਹ ਨਾਟਕ ਆ?
ਇਹਨੂੰ ਤੇ ਚੰਗਾ ਸੋਚ ਲੱਗੇ ਆ।
ਹਾਂ?
ਆ ਹਰਗੁਣ ਨੇ ਲਾਇਆ ਹੈ।
ਹਰਗੁਣ ਨੇ ਲਾਇਆ।
ਇਹਨੇ ਨਾਟਕ ਭਾਈ
ਨਾਟਕ ਆ।
ਪਤਾ ਨਹੀਂ
ਮੰਮੀ ਦਾ ਫੇਵਰੇਟ ਇਹ ਦਿਨ
ਆਹੋ ਉਦਾਂ ਹੀ ਪੁੱਛਿਆ ਮੈਂ।
ਦੋ ਲਿਆ ਕੇ
ਮੈਂ
ਬਾਹਰ ਗਿਆ ਤੇ ਗਰਮ ਕਰਕੇ ਦੇ ਦਿੰਦਾ
ਮਾਰਿਆ
ਅੱਛਾ ਮੈਂ ਕਰਨ ਡਈ ਸੀ ਨਾ ਤੇ ਬਾਅਦ ਚ ਕੀ ਨਾ ਲੈਂਦੇ ਫਿਰ ਸੁਖਨ ਨੂੰ ਕੀਤਾ ਉਹ ਕਹਿੰਦਾ ਪਤਾ ਨਹੀਂ ਮੈਂ ਤੇ ਬਾਹਰ ਆ।
ਪਾਣੀ ਮਾਰਦਾ
ਮੈਂ ਵੀ ਮਾਰਨਾ ਵੀ ਆਪਣੇ ਵਾਰੀ ਵੇ ਵੇ ਆਪਣੇ ਵਾਰੀ ਵੇ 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 ਕਿੱਦਾਂ ਰੋਂਦੀ ਆ ਆਪਣੇ ਵਾਰੀ।
ਅੱਛਾ ਅੱਛਾ।
ਆਪਣੇ ਵਾਰੀ ਵੇਖ।
ਬਸ ਵਧੀਆ। ਹੈਂ?
ਹਾਏ ਪੀ ਹੋਈ।
ਪੀ ਹੋਈ
ਹਾਏ ਮੱਥਾ ਟੇਕਦਾ ਹੈ ਉੱਥੋਂ ਡਿੱਗ ਗਿਆ
ਉਹ ਹਟ।
ਹਰਗੁਣ ਤੇਰੇ ਪੀੜ ਹੋਈ ਆ?
ਹੈਂ ਹੁਣ ਇੱਥੇ ਉਹ ਕੋਲ ਮੈਨੂੰ ਪੁੱਛਦੀ ਆ। ਕਹਿ ਕਹਿ ਰੋਟੀ ਖਾ ਲਈ?
ਕਹਿ ਕੀ ਹਾਲ ਆ? ਕਹਿ ਕੀ ਕਰਦੇ ਪਏ?
ਕਹਿ ਕੀ ਕਰਦੇ?
ਕਹਿ ਮਾਮੂ ਕਿੱਥੇ ਮਾਮੂ? ਕਹਿ ਬਾਏ।
ਚਾ ਬਾਏ ਕਰ ਚਾਚੀ ਆ। ਚਲ ਕੱਟਦਾ ਹੁਣ ਕਿੱਦਾਂ ਕੱਟੀ ਦਾ ਕੱਟਦਾ ਹੁਣ? ਕੱਟ ਦੋ।
ਓਏ।
ਚਲੋ ਜੀ। ਵੇਖਿਆ ਭਾ ਜਾ ਜਾ। ਜਾ ਜਾ ਗੱਲ ਕਰ ਲਈ ਹੈ ਕਿ? ਬਸ ਗੱਲ ਕਰ ਲਈ।
ਨੂੰ ਫੋਨ ਕਰਦੇ ਹੋਏ ਨਾ ਕਈ ਵਾਰੀ ਤੇ ਨੇ ਕਰ ਛੱਡਣਾ ਹੁੰਦਾ।
ਬੋਲਦੇ ਨਹੀਂ।
ਆ ਦੁੱਧ ਹੋ ਗਿਆ ਬਾਲ ਆ ਗਿਆ ਬਾਲ ਆ ਗਿਆ
ਮੈਂ ਗੂੰਗਾ ਹਾਂ ਦੱਸ ਮੈਂ ਬੋਲਦਾ ਹੀ ਹਾਂ। ਬੜਾ ਆ ਗਿਆ।
ਕਿੱਥੇ ਚੱਲੀ ਆ?
ਲੈ ਵੀ ਮੋਟੇ ਕੱਪੜੇ ਪਾਤੇ ਆ ਹਰਗੁਣ ਨੂੰ ਹੁਣ।
ਕੈਪ ਆਈ ਕੈਪ ਚਲੋ ਪਾਪਾ ਨੂੰ ਦਿਖਾਓ ਕਿ ਪਾਪਾ ਵੇਖੋ।
ਚਲੋ ਜੀ ਉਹ ਉਹ ਮੇਰਾ ਭਾਲੂ।
ਜਾਦੂ ਬਣ ਗਿਆ ਜਾਦੂ
ਓ ਭਾਲੂ।
ਆ ਤੇ ਪਜਾਮਾ ਪਾ
ਹੁਣ ਇਹ ਪਜਾਮਾ ਤੇ ਪਾਲਾ ਪਹਿਲਾਂ।
ਰੁਕੋ ਰੁਕੋ ਰੁਕੋ।
ਪਜਾਮਾ। ਮੰਮੀ ਮੰਮੀ ਕਹਿੰਦੀ ਮੰਮੀ ਕਹਿੰਦੀ ਵਲੌਗ ਬਣਾ ਚਾਹ ਆ ਗਈ ਓ।
ਆਏ ਆ ਚੁੱਕ ਲੋ
ਅਗਲਾ ਭਾਵੇਂ ਖਾਲੀ ਹੱਥ ਆਉਂਦਾ ਭਾਜੀ ਦੁੱਧ ਖਤਮ। ਹੈਂ?
ਉੱਤੋਂ ਵੀ ਲਾਈ।
ਉਹ ਤੂੰ ਖੋਲ ਦੇ ਰਾਜੂ ਯਾਰ। ਲੈ ਵੀ ਚਾਹ ਆ ਗਈ ਕਰੋ ਚੈੱਕ। ਲੈ ਵੀ ਰਾਜੂ ਲਈ ਆ ਚਾਹ ਬੜੇ ਚਿਰ ਦਾ ਜੀ ਕਰਨ ਡਿਆ ਸੀ। ਇਹ ਰਾਜੂ ਰਾਜੂ ਤੇਰੇ ਵਾਸਤੇ ਵੱਡੇ ਗਲਾਸ ਚਾਹੀਏ?
ਵੱਡਾ ਗਲਾਸ
ਆ ਮੈਂ ਪੀਊ ਵੱਡਾ ਗਲਾਸ।
ਤੂੰ ਪੀ ਲਾ। ਲੈ ਵੀ ਚਾਹ ਆ ਗਈ ਹੁਣ ਚਾਹ ਫੜ ਲਓ। ਚੱਲ ਕੁੜੀਏ।
ਚਾਹ ਦੀ ਲਾਚੀ ਨਹੀਂ ਆਈ
ਮੈਨੂੰ ਯਾਰ ਇੱਥੇ ਮਜ਼ੇ ਨਾਲ
ਕੀ ਹੈ ਕੀ ਹੈ ਵਾ?
ਸਟੀਲ ਦੀ ਗਲਾਸੀ ਚ ਪੀਣੀ ਮੈਂ ਮੈਨੂੰ ਨਹੀਂ
ਹੈਂ
ਤੇ ਕਹਿੰਦੀ ਕੱਪ 'ਚ ਨਹੀਂ ਮਜ਼ਾ ਆਉਂਦਾ ਕਿਉਂ?
ਕੱਪ ਚ ਚੰਗੀ ਲੱਗਦੀ ਕੱਪ ਚ ਨਹੀਂ ਚੰਗੀ ਲੱਗਦੀ ਚਾਹ ਆ ਮੈਂ ਲੈ ਕੇ ਆਈ ਸਟੀਲ ਦੀ ਗਲਾਸੀ।
ਇਹ ਨਹੀਂ ਕੰਮ ਹੈਗੇ ਇੱਥੇ। ਹਾਂ ਅੱਛਾ ਜੀ ਜਦੋਂ ਮੈਨੂੰ ਪਾਣੀ ਪਿਆ ਹੁਣੇ ਹਲੇ।
ਐ ਲੱਗਣ ਦਿਆ ਵੀ ਚੁੱਲ੍ਹੇ ਦੀ ਚਾਹ ਵਾ ਪਿੰਡਾਂ ਦੀ
ਤੇ ਹੋਰ
ਤੇ ਵਧੀਆ ਹੈਗਾ ਪਿੰਡਾਂ ਵਾਲੀ ਚਾਹ ਸਭ ਨੂੰ ਵਧੀਆ ਕਹਿੰਦੇ ਮੈਂ
ਆਹੋ
ਕਿੱਥੇ ਗਲਾਸੀ
ਬੁਲਾਉਂਦੇ ਤੈਨੂੰ।
ਹਰਗੁਣ ਇੱਧਰ ਵੇਖ। ਹਰਗੁਣ ਮੇਰੀ ਗੱਲ ਤਾਂ ਸੁਣ ਇੱਧਰ।
ਪੀ ਹੋਈ ਆ ਨਹੀਂ
ਕੀ
ਹੁਣ
ਪਾਪਾ ਦੀ ਗੱਲ ਸੁਣੋ
ਹੋਇਆ
ਜਾਣ ਜਾਣ ਕੇ ਉਹਨੇ ਹੁਣ ਸੁਣਨੀ ਨਹੀਂ ਹੁਣ ਗੱਲ ਉਹਨੇ। ਆ
ਹਰਗੁਣ ਆਈ ਚੀਜੀ
ਚੀਜੀ ਲੈ।
ਚਿਪਸ ਖਾ ਲਾ ਚਿਪਸ
ਚਿਪਸ।
ਆ ਲੈ ਹਰਗੁਣ ਚੀਜੀ।
ਆਏ
ਓਏ ਪਾਪਾ ਕੋ ਪਾਪਾ ਕੋ।
ਆਏ ਨੀ ਸੋਹਣਾ ਹੀ ਬੜਾ ਲੱਗਣ ਡਿਆ ਪੁੱਤ ਮੇਰਾ ਤੇ ਅੱਜ ਪੂਰਾ ਭਾਲੂ।
ਭੋਲੀ ਲੱਗਣ ਦੀ
ਆ
ਲੈ ਮਛਰ ਗਿਆ ਲੈ। ਰਾਜੂ ਕਹਿੰਦਾ ਕੁੜੀ ਦੇ ਨਾ ਇੱਕੋ ਹੀ ਗੁੱਤ ਕਰ ਦੋ ਵੀ ਤੇ ਉਦਾਂ ਜੇ ਦੋ ਕਰਦੀਆਂ ਨਾ ਤੇ ਫਿਰ ਉਹਦਾ ਹੱਥ ਪਹੁੰਚ ਜਾਂਦਾ ਵਾ।
ਤੇ ਖੋਲ ਲੈਂਦੀ ਹੈ।
ਖੋਲ ਲੈਂਦੀ ਫਿਰ ਉਹ। ਤੇ ਕਹਿੰਦਾ ਇਹ ਇੱਕ ਦੇ ਨਾਲ ਹੱਥ ਨਾ ਉੱਪੜੂਗਾ ਉਹਦਾ।
ਓਏ
ਮੈਂ ਦੱਸ ਮੇਰੀ ਕੁੜੀ ਦਾ ਹੱਥ ਹੁਣ ਬਾਹਾਂ ਛੋਟੀਆਂ ਵਾ ਉੱਪੜਨੀਆਂ ਨਾ।
ਸੱਚੀ ਦਾ ਸ਼ੇਰ ਵੇਖਣ ਦੀ ਉਹਨਾਂ ਦੀ
ਹੁਣ ਤੇ
ਹਾਂ ਗੱਡੀ ਚ ਉਤਰਦੇ ਸਾਰ ਬੜੀ ਠੰਡ
ਸ- ਸੰਦੀਪ ਹੁਣ ਆਪੇ ਕਹਿੰਦੀ ਚਾਹ ਅਸੀਂ ਪੀਤੀ ਨਾ ਉਹਨੂੰ ਗਰਮੀ ਲੱਗਣ ਲੱਗ ਪਈ। ਸੰਦੀਪ ਕਹਿੰਦੀ ਲੈ ਕੁੜੀ ਨੂੰ ਐਡਾ ਮੋਟਾ ਸੂਟ ਪਾ ਤਾ ਮੈਂ ਗਰਮੀ ਲੱਗਦੀ ਹੋਵੇ। ਹੂੰ, ਤੇ ਬੰਦਾ ਪਹਿਲਾਂ ਵੇਖਦਾ ਕਿੱਦਾਂ ਹੁਣ ਠੰਡ ਦੂਰ ਹੋਈ ਥੋੜੀ ਜਿਹੀ।
ਬੂਹੇ ਬਾਰੀਆਂ ਖੋਲ ਤੂੰ
ਹੁਣ ਹੋਈ ਠੰਡ ਦੂਰ ਚਾਹ ਪੀਤੇ ਨੂੰ।
ਚਾਹ ਪੀਤੀ ਹੈ ਨਾ।
ਹੈਂ ਬੋਲਦੇ
ਆਹੋ
ਹੂੰ
ਮੈਂ ਬੂਰੇ ਬੂਹੇ ਬਾਰੀਆਂ ਖੋਲ ਦੋ ਤੇ ਫੇਰ ਠੰਡ ਆਈ।
ਮੁੰਡਾ ਪੱਖਾ ਲਾ ਲਿਆ
ਆਹੋ ਇਹ ਨਾ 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 ਮਹਾ ਸੂਤਰ ਜਿਹਾ ਆਇਆ ਕੰਮ। ਪੱਖਾ ਲਾਲਾ ਬਹੁਤ ਭਾਰੀ ਖੋਲ੍ਹਣ ਦੀ ਲੋੜ ਹੀ ਨਹੀਂ।
ਨਹੀਂ ਨੈਚੁਰਲ ਨੈਚੁਰਲ ਹਵਾ ਚਾਹੀਦੀ ਸਾਨੂੰ
ਹੈ ਹੈ ਨਾ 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 ਤੂੰ ਫਿਰ ਬਾਹਰ ਚੱਲ ਜਾ ਕੱਲੀ। ਤੇ ਨਹੀਂ ਆਪਾਂ ਨੈਚੁਰਲ ਤੋਂ ਦੂਰ ਹੀ ਚੰਗੇ।
ਤੇ ਹੋਰ ਕੀ ਅਸੀਂ ਅੰਦਰ ਹੀ ਠੀਕ ਆ।
ਅਸੀਂ ਅੰਦਰ ਹੀ ਠੀਕ ਹੀ
ਹਨਾ ਹਰਗੁਣ? ਕਿ ਹਾਂਜੀ।
ਹਰ ਗੁਣ ਨਾ ਲੈ ਵੀ ਇੰ- ਇੰਨੀ ਮੌਜ ਕੀਤੀ ਨੀ ਜਦੋਂ ਅੰਦਰ ਵੜੀ ਚੰਗੀਆਂ ਟਪੂਸੀਆਂ ਐ ਨੂੰ ਐ ਨੂੰ।
ਹਾਂ ਵਿਚਾਰੀ ਵੱਜੀ ਪਈ
ਹਰਗੁਣ ਹਰਗੁਣ ਬੋਲ ਦੋ ਕਿ ਹਾਂਜੀ ਹਾਂਜੀ।
ਵੱਜੀ ਪਈ। ਹੂੰ ਓਕੇ।
ਸਫਰ ਥੋੜਾ ਹੀ ਕਿਤੇ ਉਹ ਹਨਾ
ਹੈ ਆਹੋ ਗੱਡੀ 'ਚ ਵਿਚਾਰੀ ਅੱਕ ਗਈ ਸੀ।
ਹਰਗੁਣ ਕਰ ਦੋ ਓਕੇ। ਓਕੇ।
ਓਕੇ
ਤੇ ਹੁਣ
ਆ ਕੁੜੀ ਨੂੰ ਨੀ ਨੀਂਦ ਆਉਣੀ ਸਾਰੀ ਰਾਤ ਜਿੰਨਾ ਨੇ ਥੱਪੜ ਤਾਣੇ ਆ।
ਓਕੇ
ਇੰਨੀ ਇੰਨੀ ਗਰਮੀ ਥੋੜੀ ਜਿੰਨੀ ਦੱਸ ਉਹਨੂੰ ਵਿਚਾਰੇ ਨੂੰ ਤਾਣ ਤੇ ਯਾਰ।
ਨਹੀਂ ਉਹਨੂੰ ਰਜਾਈ ਰਜੂਈ ਨਾ
ਲਹਿਰ ਜਾਈ ਨਾ ਆ ਬੰਦਾ ਭਾਵੇਂ ਆਕੜ ਜੇ।
ਨਹੀਂ ਮੈਂ
ਨਾ
ਉਹਨੇ ਲੈਣੀ
ਰਜਾਈ ਮੈਨੂੰ ਕੱਢ ਦੋ ਮੈਂ ਤੇ ਰਜਾਈ ਲੈਣੀ ਆ।
ਹਾਂ ਨਹੀਂ ਪਰ ਲੱਗਣ ਦੀ ਠੰਡ
ਮੰਮੀ ਨੇ ਮੁੜ ਕੇ ਰਜਾਈ ਨਹੀਂ ਲਈ ਹੈ
ਹਲਕੀ ਹਲਕੀ ਜਿਹੀ।
ਇਹਨੇ ਇਹਨੂੰ ਠੰਡ ਲੱਗਣੀ ਇਹਨੂੰ ਰਾਤ ਸਾਰੀ ਰਜਾਈ ਦੇ ਚੜੋ
ਬਾਹਰ ਜਾ ਕੇ ਬਾਹਰ ਜਾ ਕੇ ਲੱਗਣੀ ਹੈ
ਪੱਖਾ ਚਲਾ ਲੈਨੇ ਹਲਕਾ ਜਿਹਾ।
ਹੈ
ਨਹੀਂ ਤੂੰ ਆਪਣੇ ਵਾਲੇ ਪਾਸੇ ਚਲਾ ਲੈ।
ਇਹ ਜ਼ਿਆਦਾ ਹੀ ਲੱਗੇ ਜ਼ਿਆਦਾ ਲੱਗਣੀ ਕੋਈ ਨਹਾ ਲੈਣਾ ਸੀਗਾ
ਆਈ ਨਹੀਂ ਚਲਾਉਣੀ
ਇਹਨੇ ਰਾਤ ਨੂੰ ਮੁੜ ਕੇ ਕੁੜੀ ਦਾ ਦੁੱਧ ਆਪ ਪੀ ਲੈਣਾ ਗਰਮ ਕਰਕੇ ਜਿੰਨੀ ਠੰਡ ਲੱਗਣੀ ਇਹਨੂੰ।
ਇਹਨੇ ਚਾਹ ਬਣਾ ਬਣਾ ਪੀਣੀ ਫਿਰ।
ਉਹ ਵੀ ਸੈਂਡੀ ਹੋਵੇ।
ਓਏ।
ਆਈ ਨੀ।
ਉਹ ਵਿਚਾਰੀ ਨੇ ਜਾਣਾ ਕੀ ਹੋਈ ਵੀ ਕਿੱਡਾ ਕੰਬਲ ਤਾਣਿਆ। ਲਿਆਂਦਾ ਵੀ ਉਹੀ ਜਿਹੜਾ ਕੰਬਲ ਦਾ ਮੋਟਾ ਬਣਿਆ। ਹੈ
ਇਹ ਸੋਚਣ ਦੀ ਇੱਥੇ ਕਿਤੇ ਬਰਫ਼ ਡਿੱਗਣ ਦੀ ਆ। ਹਨਾ?
ਇਹ ਅਸਲ ਚ ਨਾ ਹੁਣ ਭਰਮ ਉਹ ਅਸਲ ਚ ਨਾ ਹੁਣ ਭਰਮ ਭਾ ਬਣਾਇਆ ਵਾ
ਬਰਫ਼ ਤੇ ਸਵੇਰੇ ਬਰਫ਼ ਤੇ ਸਵੇਰੇ ਡਿੱਗਣੀ ਜਦੋਂ ਟਰਾਲੀ ਚ ਬਿਠਾਇਆ।
ਆਹ ਸਹੀ ਗੱਲ ਸਹੀ ਗੱਲ।
ਮੈਂ ਤੇ ਨਹੀਂ ਬਹਿਣਾ ਚਾਹੁੰਦਾ
ਬਹਿਣਾ ਕਿਉਂ ਨਹੀਂ ਇੱਥੇ ਛੱਡ ਜੂ ਨਹੀਂ ਤੇ ਤੈਨੂੰ ਦੱਸਾਂ।
ਉਦੋਂ ਪਤਲੇ ਕੱਪੜੇ ਪਵਾ ਦੀ ਸੋਫਾ ਸਾਰਾ ਹੋ ਜਾਊ।
ਜਿੱਦਾਂ ਕਿੱਟ ਨਹੀਂ ਛੱਡ ਗਿਆ ਸੀ ਕਿੱਟ ਮੇਕਅਪ ਦੀ। ਉਹਦਾ ਛੱਡ ਜਾਣਾ ਇੱਥੇ।
ਮੈਂ
ਨਹੀਂ ਬਹਿਣਾ ਉਹਨੇ ਹੈ ਵਾ ਥੋੜਾ ਜਿਹਾ।
ਉਦਾਂ ਕੰਡੀ ਇੱਕ ਬਸ।
ਹਾਂ ਬਹਿ ਜਾ
ਅਰਗੁਣ ਤੂੰ ਵੀ ਟਰੋਲੀ 'ਚ ਬਹਿਣਾ ਨਾ।
ਤੇਰੀਆਂ ਲੱਤਾਂ ਵੇਖੀ ਕਿੱਦਾਂ ਕੰਬਦੀਆਂ ਤੂੰ ਜਿਹੜੀ ਮੰਤਰੀ
ਝੂਟਾ ਨਾ ਨਾ ਝੂਟਾ।
ਮੇਰਾ ਘਰ ਵਾਲਾ ਨਾਲ ਹੈ ਕੋਈ ਟੈਨਸ਼ਨ ਨਹੀਂ ਮੈਨੂੰ।
ਹਾਂ ਹੋਰ ਕੀ
ਘਰ ਵਾਲਾ ਦੇ ਨਾਲ
ਹੈਗੀ ਆ ਅੰਦਰ ਹੁਣ ਤੇ ਨਹੀਂ ਤੈਨੂੰ ਕੋਈ ਟੈਨਸ਼ਨ। ਮੈਂ ਕਿਹਾ ਤੁਹਾਡੇ ਨਾਲ ਤੇ ਮੈਨੂੰ ਭਾਵੇਂ ਕੋਈ ਢੱਠੇ ਖੂਹ ਚ ਲੈ ਜੇ। ਤੇ ਹੋਰ ਇਦਾਂ ਹੀ ਆ ਫਿਰ ਹਨਾ ਵੀ।
ਇਹ ਤਾਂ ਗੱਲ ਹੈਗੀ ਇਹ ਤਾਂ ਗੱਲ ਹੈ ਸਹੀ।
ਰਾਜੂ ਨੂੰ ਕੋਈ ਪਰਵਾਹ ਨਹੀਂ।
ਆ ਰਾਜੂ ਸਹੀ ਗੱਲ ਹੀ ਰਾਜੂ ਨੂੰ ਕਹਿਣਾ ਨਹੀਂ ਨਹੀਂ ਕੋਈ ਗੱਲ ਨਹੀਂ ਸੰਦੀਪ ਹੁਣਾਂ ਦੇ ਨਾਲ ਹੀ ਚੱਲ ਜਾਓ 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 ਜਿੱਥੇ ਚੱਲੇ।
ਨਹੀਂ। ਨਹੀਂ ਨਹੀਂ ਇੱਕ ਇਹ ਨਾਲ ਹੋਣ ਦੇ ਇੱਕ ਤੁਸੀਂ ਹੋ ਫਿਰ ਨਹੀਂ ਮੈਨੂੰ ਕੋਈ ਟੈਨਸ਼ਨ।
ਸਹੀ ਗੱਲ।
ਡਰ ਨਹੀਂ ਲੱਗਦਾ।
ਇਹ ਤਾਂ ਗੱਲ ਹੈ।
ਸਾਨੂੰ ਬੜਾ ਡਰ ਲੱਗਦਾ ਟਰੋਲੀ
ਕੋਈ ਨਹੀਂ ਇਹ ਤੇ ਕੱਲ ਪਤਾ ਲੱਗੂ।
ਇਹ ਤੇ ਕੱਲ ਪਤਾ ਲੱਗੂ।
ਬਹੁਤ ਡਰ ਲੱਗਦਾ ਸੱਚੀ ਮੰਮੀ ਨੇ ਵੀ ਬਹੁਤ ਡਰਨਾ
ਕੋਈ ਨਹੀਂ ਮੈਂ ਅੱਖਾਂ ਬੰਦ ਕਰਕੇ ਪਾਠ ਕਰਨ ਲੱਗ ਪੈਣਾ।
ਹਮ।
ਸਹੀ ਗੱਲ ਹੈ।
ਤੇ ਹੋਰ ਕੀ।
ਪਾਲ ਦੇ ਚਿੱਟਾ ਨਹੀਂ ਮੈਂ
ਨਹੀਂ ਤੂੰ ਪਾਠ ਕਰਨੀ ਸਹੀ ਗੱਲ ਤੂੰ ਪਾਠ ਤੇ ਕਰਦੀ ਹੈ ਨਾ ਤੂੰ ਪਾਠ ਕਰਨ ਲੱਗ ਪਈ।
ਤੇ ਹੋਰ ਕੀ ਮੈਂ ਆਪਣਾ ਪਾਠ ਕਰ ਲੂੰਗੀ।
ਹੋਰ ਕੀ।
ਕਿੰਨਾ ਕੁ ਚਿਰ ਚੱਲਣੀ ਉਹ?
ਮਗਰੋਂ ਬਾਬਾ
ਅੱਧਾ ਘੰਟਾ।
ਤੇ ਅੱਧੇ ਘੰਟੇ 'ਚ ਮੇਰੇ ਪਾਠ ਹੋਏ ਨੇ।
ਅੱਧਾ ਅੱਧਾ ਘੰਟਾ ਆਉਣ ਜਾਣ ਅੱਧਾ ਘੰਟਾ ਉਹ ਆਉਣ ਜਾਣ 15 ਮਿੰਟ ਜਾਣ 15 ਮਿੰਟ
ਇਹਦੇ 108 ਹੋ ਜਾਣੇ
ਅੱਧੇ ਘੰਟੇ
ਆਉਣ।
ਹਾਏ
ਇਹਦੇ 108
ਮੇਰੇ ਪਾਠ ਹੋਏ ਨੇ।
ਮੈਂ ਤੇ ਉਹ ਮੱਛੀਆਂ ਜਿੱਥੇ ਉਹਦਾ ਕਰਾਫਟ ਬਾਜ਼ਾਰ ਮੱਛੀਆਂ ਉੱਤੋਂ ਦੀ ਥੱਲੇ ਪਾਣੀ ਜਿਹਾ ਸੀ ਮੈਂ ਤੇ ਉਹਦੇ ਉੱਤੋਂ ਦੀ ਨੀ ਲੰਘਣ ਡਈ ਡਰ ਬੜਾ ਲੱਗਦਾ
ਪਾਠ ਹੋ ਜਾਣੇ।
ਆਂਟੀ ਕਹਿੰਦੀ ਮੇਰਾ ਹੱਥ ਫੜ ਲਾ।
ਸੀ।
ਤੁਸੀਂ ਬਹੁਤ ਡਰਨਾ ਜਿਵੇਂ ਮੰਨ ਲਓ
ਹਾਂ
ਉਹ ਤੂੰ ਨਹੀਂ ਉਹ ਨਹੀਂ ਡਰਨਾ ਵੀ ਆਪਣੇ ਉਹਦਾ ਨਹੀਂ ਡਰਾਉਣ ਦੀ
ਇਹ ਐਵੇਂ ਡਰਾਈ ਜਾਂਦੀ।
ਜਿੱਦਾਂ ਚੰਡੋਲ ਚ ਨਹੀਂ ਮੰਮੀ ਬੈਠੇ ਸੀ ਬਸ ਓਦਾਂ ਹੋਣੀ ਜੀ।
ਹਾਂ
ਨਾ ਨਾ ਮੰਮੀ ਸਾਰੇ ਸ਼ੀਸ਼ੇ ਸ਼ੀਸ਼ੇ ਲੱਗੇ ਐਨ ਵਧੀਆ ਟਰੋਲੀ ਦਾ ਮਤਲਬ ਕਿਦਾਂ ਦਾ?
ਉਹਦੇ 'ਚ ਤੇ ਸਾਈਡਾਂ ਤੇ ਉਹ ਨਹੀਂ ਨਾ ਹੈਗਾ ਸੀ ਕੁਛ ਵੀ ਇਹਦੇ ਤੇ ਸ਼ੀਸ਼ੇ ਲੱਗੇ ਹੁੰਦੇ ਆ।
ਸਗੋਂ ਸਾਈਡਾਂ ਸ਼ੀਸ਼ੇ ਹੀ ਦਰਵਾਜ਼ੇ ਸ਼ੀਸ਼ੇ ਵਾਲੇ ਸਾਰਾ ਐ ਵੇਖੋ ਤੁਹਾਡਾ ਪਿੱਛੇ ਵੀ
ਉਹ ਭਰਾ ਸ਼ੀਸ਼ੇ ਵਧੀਆ
ਤੇ ਉਹਨਾਂ ਵੇਖਣ
ਸ਼ੀਸ਼ਾ
ਆ ਉਹ ਨਹੀਂ ਨਹੀਂ ਮੰਮੀ ਪੈਰਾਂ 'ਚ ਵਧੀਆ ਫਰੇਮ ਫਰੂਮ ਲੱਗਾ ਵਧੀਆ ਐਨ ਓਕੇ
ਵਾਸਤੇ ਹੀ ਬਣਾਇਆ ਵਾ।
ਸੇਮ ਨਹੀਂ ਨਹੀਂ
ਪੈਰਾਂ 'ਚ ਤਾਂ ਨਹੀਂ ਸ਼ੀਸ਼ਾ ਹੈਗਾ।
ਨਾ ਨਾ ਨਾ
ਪੈਰਾਂ 'ਚ ਨਹੀਂ ਪੈਰਾਂ 'ਚ ਹੋਵੇ ਫੇਰ ਤਾਂ ਕਦੀ ਨਾ ਪਵਾਂ
ਉਹ ਤੇ ਕਿਹੜਾ ਚੈਨਾ ਵਾਲਾ ਉਹ ਪੋਲੇ
ਉਹ ਫਿਲਮ ਹੀ ਸੀਨ ਵੇਖਣੇ
ਆਹੋ
ਜਿਹੜਾ ਹਨਾ
ਤੁਸੀਂ।
ਨਾ
ਸੇਮ ਉਹੀ ਆ ਚੰਡੋਲ 'ਚ ਬੈਠੇ ਸੀ ਨਾ।
ਗਲਾਸ ਵਾਲਾ।
ਆ ਬਾ ਉਹ ਚੀਜ਼
ਉਹ ਆ ਪਰ ਥੱਲੇ ਅਖਾਈ ਕਿਤੇ ਹੋਏ ਹੋਏ
ਉਹ ਜਾ ਅਖਾਈ ਕਾਦੀ ਖਾਈ ਹੁੰਦੀ ਆ।
ਵੇਖਿਓ ਸਰ ਵੇਖਿਓ ਸਹੀ
ਅਖਾਈ ਅਖਾਈ ਤੇ ਹੁੰਦੀ ਬੰਦੇ ਨੂੰ ਹੁੰਦੀ ਤੈਨੂੰ ਕਾਦੀ ਅਖਾਈ ਹੋਣ ਦੀ
ਖਾਈ ਖਾਈ ਮੇਰੇ ਰੰਗ ਹੀ ਉੱਡੇ ਮੂੰਹ ਚ ਨਿਕਲਣ ਨਹੀਂ ਦੀ।
ਹਾਲੇ ਤੇ ਸਵੇਰੇ ਬਹਿਣਾ ਵਾ ਉਹਦੇ ਵਿੱਚ।
ਹਾਂ। ਰਾ- ਰਾਜੂ ਮੈਨੂੰ ਹੁਣੇ ਲੈ ਕਹਿੰਦਾ ਕਹਿੰਦਾ ਭਾਜੀ ਆਹ ਸਟੇਸ਼ਨ ਬੋਰਡ ਦੀ ਨਾ ਤਾਰ ਵਾਹਵਾ ਲੰਮੀ ਆ ਜਿੱਥੇ ਮਰਜ਼ੀ ਲੈ ਜਾਓ।
ਹੁਣ ਕੀ ਲੈਂਦੇ ਬੈਗ ਚੋਂ?
ਮੈਂ ਭਰਾਵਾ ਠੀਕ ਤੇ ਹੈਗਾ ਮੈਂ ਕਿਹੜਾ ਰਾਤ ਮੈਂ ਮੈਂ ਕਿਹੜਾ ਰਾਤ ਹਿੱਕ ਤੇ ਰੱਖ ਕੇ ਸੌਣਾ ਇਹਨੂੰ।
ਕਰ ਲੋ ਖਾਣਾ ਖਾਣਾ ਖਾ ਲਓ।
ਲੱਭਣ ਡਿਆ ਰਾਜੂ।
ਪਜਾਮਾ।
ਕਹਿੰਦੇ ਚੇਂਜ ਕਰ ਲਈ।
ਤੇ ਉਦੋਂ ਦਾ ਇਹ ਕਾਂਡਿਆ ਸੱਚ ਇਹ ਸਾਲਾ ਵਿਚਾਰਾ ਮੇਰੇ ਕੈਟਲ ਡਿਆ ਸਹੀ ਕਰਾਉਣ।
ਉਹ ਤੁਹਾਡੇ ਨਾਲ
ਕੈਟਲ ਭਰਾਵਾ ਗੁੜੀਆ ਦੀ ਖਰਾਬ ਹੋ ਗਈ ਤੁਹਾਨੂੰ ਦੱਸਦਾ ਹੁਣ ਦੇਸੀ ਜੁਗਾੜ ਲਾਇਆ।
ਹਾਂਜੀ
ਚਲੋ ਬਾਪੂ ਜੀਂਦਾ ਰਵੇ ਜਿਹਨੇ ਮਤਲਬ ਚਲੋ ਇੰਨੀ ਕੁ ਜਾਚ ਸਿਖਾਈ ਵੀ ਆਹ ਚੀਜ਼ ਇੱਦਾਂ ਠੀਕ ਕਰ ਲਈਦੀ ਆਹ ਇੱਦਾਂ ਨਹੀਂ ਕਰੀਦੀ।
ਨਹੀਂ ਮੈਂ ਕਿਹਾ ਮੈਂ ਹੁਣ ਕੀ ਲੈਣਾ ਵਾਪਸ ਆ ਗਈ ਕਹਿੰਦੇ ਪੈਂਟ ਪਾ ਕੇ ਸੌਣਾ
ਉਹ ਜਾਚ ਸਿਖਾਈ ਤੇ ਠੀਕ ਕਰ ਲਈ ਕੈਟਲ ਆਪੇ। ਤੁਹਾਨੂੰ ਦਿਖਾਉਣਾ ਹੁਣ ਚੱਕਰ ਕੀ ਪਿਆ ਸਾਰਾ। ਤੁਹਾਨੂੰ ਪਤਾ ਕੈਟਲ ਜਿਹੜੀ ਆ ਇਹਦੀ ਤਾਰ ਇਹਦੇ ਵਿੱਚ ਲੱਗੀ ਹੁੰਦੀ ਹੈ ਇਹਦੇ 'ਚ ਇੱਥੋਂ ਤਾਰ ਨਿਕਲਦੀ ਹੈ ਇਹ ਸੜ ਗਿਆ ਆਹ ਜਿਹੜੇ ਚੀਜ਼ ਨਾ ਵਿੱਚ ਤਾਰਾਂ ਤੂਰਾਂ ਸੜ ਗਈਆਂ ਇਹਨੂੰ ਖਤਮ ਕਰਤਾ ਹੁਣ।
ਅੱਛਾ ਪਤਾ ਮੈਨੂੰ ਇਹ ਕਿੱਥੇ ਆ ਦਲਿਆਰਾ ਨਹੀਂ ਆ
ਇਹਦਾ ਇਸ਼ੂ ਆ ਜਿਹੜੀ ਤਾਰ ਇਹਦੇ ਅੰਦਰੋਂ ਲਾਹ ਕੇ ਨਾ ਤੇ ਕੰਮ ਸਿੱਧਾ ਡਾਇਰੈਕਟ ਹੀ ਕਰਤਾ ਟੇਪ ਨਾਲ ਜੋੜਤੀ ਆ ਉਹ।
ਦਲਿਆਰਾ ਨਹੀਂ ਹੈਗਾ ਜਿਹੜਾ ਸਾਲ ਸਾਹਿਬ ਲੱਗੇ ਉੱਥੇ ਹੀ। ਹੂੰ ਨਵਾਂ ਆ ਵੀ ਸਿੰਮੀ ਵਾਸਤੇ ਦਾ ਉੱਥੇ ਇਹਦੇ ਲਾਗੇ ਹਾਂ
ਪਹਿਲਾਂ ਵੀ ਜੁੜੀ ਸੀ ਉੱਦਾਂ ਤੇ ਇੱਥੋਂ ਬੱਤੀ ਜਗਦੀ ਹੁੰਦੀ ਵੀ ਕੈਟਲ ਜਗ ਗਈ ਕਿ ਨਹੀਂ ਇੱਥੇ ਰੈੱਡ ਕਲਰ ਦੀ। ਉਹਨੂੰ ਕੱਢ ਕੇ ਤੇ ਇੱਥੋਂ ਦੀ ਤਾਰ ਪਾ ਕੇ ਸਿੱਧੀ ਡਾਇਰੈਕਟ ਕਰਤੀ ਹੁਣ ਕੀ ਕਰੀਦਾ ਸਿੱਧਾ ਸ਼ੂ ਹੀ ਲਾਈਦਾ ਬਸ ਤੇ ਕੈਟਲ ਚੱਲ ਪੈਂਦੀ ਹੈ। ਉਹਦਾ ਕੰਮ ਖਤਮ ਹੋ ਗਿਆ ਖਰਾਬ ਹੋ ਗਈ ਉਹ।
ਨਵੀਂ ਬਣੀ ਹੈ
ਕੰਮ ਚੱਲ ਗਿਆ ਵਾ ਹਫਤਾ ਕੁ ਚਲਾਵਾਂਗੇ ਮੁੜ ਕੇ ਨਵੀਂ ਲੈ ਆਵਾਂਗੇ।
ਨਹੀਂ ਲੈਣਾ ਸਾਡੇ ਤੇ ਘਰ ਹੈ ਨਹੀਂ ਜਿਵੇਂ
ਧੀ ਰਾਣੀ ਵਾਸਤੇ ਕੁਛ ਵੀ ਕਰ ਸਕਦੇ ਹਾਂ ਕੋਈ ਚੱਕਰ ਨਹੀਂ। ਇਹ- ਇਹ ਜਦੋਂ ਖਰਾਬ ਹੋ ਗਈ ਮੈਨੂੰ ਟੈਨਸ਼ਨ ਹੀ ਉਦੋਂ ਦੀ ਪਈ ਮੈਂ ਕਿਹਾ ਇਹ ਠੀਕ ਹੋਊਗੀ ਤਾਂ ਸਾਹ ਲੈਣਾ। ਇਹਨੂੰ ਘੰਟਾ ਹੋ ਗਿਆ ਖਪਦੇ ਨੂੰ ਬੜੇ ਪਾਪੜ ਵੇਲੇ ਵੀ ਚਲੋ ਹੇਠਲਾ ਜਿਹੜਾ ਨਹੀਂ ਉਹ ਖਰ ਨਾ ਹੀ ਲਾਹੁਣਾ ਪਵੇ ਪਰ ਉਹਦੀਆਂ ਤਾਰਾਂ ਸਾਰੀਆਂ ਸੜ ਗਈਆਂ ਤੇ। ਉਹ ਸੌਂ ਜਾਓ ਭਰਾਵਾ ਸੌਂ ਜਾ ਮੇਰਾ ਵੀਰ। ਟਾਈਮ ਬੜਾ ਹੋ ਗਿਆ ਵਾ।
ਕੋਈ ਨਹੀਂ ਗੁੱਡ ਮਾਰਨਿੰਗ ਹੁਣ ਤੇ ਸਵੇਰ ਦੀ।
ਟਾਈਮ ਟਾਈਮ ਸਾਢੇ ਬਾਰਾਂ ਹੋ ਗਈ
ਉਹੀ ਕਹਿੰਦਾ ਹੁਣ ਤੇ ਗੁੱਡ ਮਾਰਨਿੰਗ ਹੋ ਗਈ ਸਵੇਰ ਦੀ।
ਆਹੋ ਤੇ ਤੇ ਸਵੇਰੇ ਜਾਣਾ ਨਹੀਂ ਬਾਹਰ ਘੁੰਮਣਾ ਨਹੀਂ
ਕੋਈ ਨਹੀਂ ਚੱਲਾਂਗੇ ਸਵੇਰੇ।
ਹਾਂ ਉੱਠ ਗਏ ਉੱਠ ਗਏ ਸੀ ਹਰਗੁਣ ਚਲੋ ਝੂਟਾ ਲੈਣ ਚੱਲੀਏ ਰੈਡੀ ਹੋ ਜਾਓ ਮੰਮੀ ਨੂੰ ਕਹੋ ਤਿਆਰ ਕਰ ਦੋ ਝੂਟਾ ਲੈਣਾ
ਹਾਂ ਠੀਕ ਹੈ ਬਾਟੀ ਤੂੰ ਕਿੱਥੇ ਗਿਆ ਸੀ ਸ਼ੇਰੇ ਸ਼ੇਰੇ ਠੰਡ ਚ?
ਨਹੀਂ ਜਾਂਦੀ ਚੱਲ ਚੱਲ।
ਓਕੇ ਬਾਏ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।